ਖੂਨ 'ਚ ਕਬੱਡੀ ਸਾਡੇ ਰਚੀ ਹੋਈ ਹੈ, ਤੋਤੇ ਵਾਂਗੂ ਮਿੱਤਰਾਂ ਨੇ ਰਟੀ ਹੋਈ ਹੈ। ਅਸੀਂ ਕੱਲੇ ਕੱਲੇ ਬੰਦੇ ਦਾ ਹਿਸਾਬ ਰੱਖਿਆ, ਰਾਜੇ ਖੇਲੇ ਬਾਬੇ ਦੀ ਆ ਫੁੱਲ ਕਿਰਪਾ, ਇੱਕ ਇੱਕ ਗੱਲ ਦਾ ਜਵਾਬ ਰੱਖਿਆ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Nonu Chauke. ਕਰੋ ਜੀ ਨੋਟ, ਅਠਾਈ ਤੇ ਉਨੱਤੀ ਦਸੰਬਰ ਨੂੰ ਪਿੰਡ ਭਗਤੇ ਦੇ ਵਿੱਚ ਕਬੱਡੀ ਦਾ ਮਹਾਕੁੰਭ ਹੋਣ ਜਾ ਰਿਹਾ ਹੈ। ਆਪਣੇ ਭਰਾ ਆਪ ਸਭ ਲਈ ਸੱਦੇ ਲਾ ਰਹੇ ਨੇ ਸੀਰਾ ਮਾਸਟਰ ਪ੍ਰਧਾਨ ਜੀ, ਮਨਦੀਪ ਮਾਸਟਰ ਜੀ, ਗੀਤਾ ਕੈਨੇਡਾ, ਹਰਪ੍ਰੀਤ ਕੈਨੇਡਾ, ਸ਼ਾਲੂ ਬਰਾੜ, ਪੀਤਾ ਸਿੱਧੂ, ਆਕਾਸ਼ ਭਗਤਾ, ਕੇਵਲ ਕਬੱਡੀ ਖਿਡਾਰੀ ਆਪਣਾ ਡਾਕਟਰ ਮਾਸਟਰ ਜੀ, ਖਰਾਜੀ ਭਗਤਾ, ਵਿੱਕੀ ਬਰਾੜ ਤੇ ਕੁਲਦੀਪ ਬਰਾੜ। ਆਪ ਸਭ ਲਈ ਖੁੱਲੇ ਸੱਦੇ ਨੇ। ਚੋਟੀ ਦੇ ਪਲੇਅਰ ਪਹੁੰਚ ਰਹੇ ਨੇ, ਆਪਾਂ ਵੀ ਪਹੁੰਚ ਰਹੇ ਹਾਂ। ਰਲ ਮਿਲ ਕੇ ਲਾਵਾਂਗੇ ਰੌਣਕਾਂ ਪਿੰਡ ਭਗਤੇ ਦੀ ਧਰਤੀ ਤੇ ਅਠਾਈ ਉਨੱਤੀ ਦਸੰਬਰ। ਤਦ ਤੱਕ ਲਈ ਰੱਬ ਰਾਖਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਵਰਲਡ ਕੱਪ ਬੋਲਿਆ ਜੀ ਉਹਨਾਂ ਵਾਲਾ ਵਰਲਡ ਕੱਪ ਹੁੰਦਾ ਹੁੰਦਾ। ਇੱਧਰ ਸਾਡੀ ਫੈਡਰੇਸ਼ਨ ਦੀਆਂ ਸਿੱਖ ਗੇਮਾਂ ਸੀਗੀਆਂ।